ਗਿਆਨੀ ਬੂਟਾ ਸਿੰਘ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਉੱਤੇ, ਖਾਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਉੱਤੇ ਗੰਭੀਰ ਇਲਜ਼ਾਮ ਲਾਏ ਸੀ। ਕਿਹਾ ਸੀ ਕਿ sgpc ਦੀਆਂ ਇਲੈਕਸ਼ਨਸ ਤੇ ਓਹਲੇ ਹੋ ਕੇ sgpc ਦੇ ਬਜਟ ਉੱਤੇ ਨਿਗਾਹ ਹੈਗੀ ਹੈ। ਇਲਜ਼ਾਮ ਲਾਇਆ ਸੀ ਕਿ ਅਰਬਾਂ ਖਰਬਾਂ ਦਾ ਬਜਟ ਨਜ਼ਰ ਆ ਰਿਹਾ ਤੇ ਉਸ ਬਜਟ ਦੇ ਉੱਤੇ, ਉਸ ਅਰਬਾਂ ਰੁਪਏ ਦੇ ਉੱਤੇ ਕਾਬਜ਼ ਹੋਣਾ ਚਾਹੁੰਦਾ ਹੈ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ। ਸਿੱਧਾ ਇਲਜ਼ਾਮ ਸੀ ਔਰ ਇੱਥੋਂ ਤੱਕ ਕਿਹਾ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਕੋਈ ਵੀ ਮਤਲਬ ਨਹੀਂ ਹੈ, ਸ੍ਰੀ ਅਕਾਲ ਤਖਤ ਸਾਹਿਬ ਨੂੰ ਨਹੀਂ ਮੰਨਦੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੰਨਣ ਵਾਲੇ। ਆਪਣੇ ਆਪ ਦੇ ਵਿੱਚ ਬੜਾ ਵੱਡਾ ਬਿਆਨ ਸੀ, ਆਪਣੇ ਆਪ ਦੇ ਵਿੱਚ ਬਹੁਤ ਵੱਡਾ ਬਿਆਨ ਗਿਆਨੀ ਬੂਟਾ ਸਿੰਘ ਦੇ ਜਾਂਦੇ ਨੇ। ਔਰ ਜਿਸ ਮਾਮਲੇ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨਾਲ ਵੀ ਗੱਲਬਾਤ ਕੀਤੀ ਗਈ। ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨਾਲ ਗੱਲ ਕਰਕੇ ਔਰ ਇਸ ਮਾਮਲੇ ਦੇ ਉੱਤੇ ਸਵਾਲ ਪੁੱਛੇ ਗਏ ਕਿ ਕੀ ਗਿਆਨੀ ਬੂਟਾ ਸਿੰਘ ਜੋ ਗੱਲ ਕਰਦੇ ਪਏ ਨੇ ਉਹਦੇ ਵਿੱਚ ਕੋਈ ਵਜ਼ਨ ਹੈ? ਕੀ sgpc ਇਲੈਕਸ਼ਨ ਦਾ ਜਿਹੜਾ ਪ੍ਰਚਾਰ ਹੁੰਦਾ ਪਿਆ ਉਹਦੇ ਪਿੱਛੇ ਕੀ ਉਹੀ ਕਾਰਨ ਹੈ ਜੋ ਗਿਆਨੀ ਬੂਟਾ ਸਿੰਘ ਕਹਿ ਰਹੇ ਹੈ? ਸਵਾਲ ਬੇਸ਼ੱਕ ਉੱਠਦਾ ਹੈ ਕਿਉਂਕਿ ਗਿਆਨੀ ਬੂਟਾ ਸਿੰਘ ਨੇ ਬਹੁਤ ਵੱਡੇ ਸਵਾਲ ਪੈਦਾ ਕਰ ਦਿੱਤੇ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਲੈ ਕੇ, ਪਰਿਵਾਰ ਨੂੰ ਲੈ ਕੇ, ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ, ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਨੂੰ ਲੈ ਕੇ, ਸਰਬਜੀਤ ਸਿੰਘ ਖਾਲਸਾ ਜਿਹੜੇ ਫਰੀਦਕੋਟ ਦੇ ਐਮਪੀ ਨੇ ਉਹਨਾਂ ਨੂੰ ਲੈ ਕੇ। ਇਸ ਦੇ ਬਾਵਜੂਦ ਇਹ ਗੱਲ ਕਰਨੀ ਜ਼ਰੂਰੀ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜਾਂ ਪਰਿਵਾਰ ਕੀ ਸੋਚਦਾ ਇਹਨਾਂ ਬਿਆਨਾਂ ਬਾਰੇ। ਆਓ ਸੁਣਦੇ ਹਾਂ ਕਿ ਤਰਸੇਮ ਸਿੰਘ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਕੀ ਬੋਲੇ ਨੇ।
ਹਾਂਜੀ।
ਇੱਕ ਗਿਆਨੀ ਬੂਟਾ ਸਿੰਘ ਦੀ ਵੀਡੀਓ ਸੀ, ਉਹ ਕਹਿੰਦੇ ਆ ਕਿ sgpc ਦੇ ਲਈ ਜਿਹੜਾ ਤੁਸੀਂ ਪ੍ਰਚਾਰ ਕਰਦੇ ਪਏ ਹੋ sgpc ਇਲੈਕਸ਼ਨਸ ਵਾਸਤੇ, ਤੇ ਉਹ ਕਹਿੰਦੇ ਕਿ ਇਹਨਾਂ ਦਾ ਸਿਰਫ ਇੱਕੋ ਹੀ ਮਕਸਦ ਹੈ ਕਿ sgpc ਦੇ ਅਰਬਾਂ ਖਰਬਾਂ ਦੇ ਬਜਟ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਆ।
ਨਹੀਂ, ਅਸੀਂ ਤੇ sgpc 'ਚ ਜਾਂ ਸਿੱਖਾਂ ਦੀ ਸਰਮੌਰ ਸੰਸਥਾ ਜਿਹੜੀ ਆ, ਉਹ ਸਿੱਖਾਂ ਦੇ ਹਿੱਤ 'ਚ ਕੰਮ ਕਰੇ, ਉਹਦੇ ਵਾਸਤੇ ਅਸੀਂ ਯਤਨ ਕਰ ਰਹੇ ਹਾਂ।
ਹੂੰ ਹੂੰ ਹੂੰ
ਕਿਉਂਕਿ ਅੱਗੇ ਉਹ ਜਿਹੜਾ ਜੋ ਹੁਣ ਅੱਜ ਕੱਲ੍ਹ ਹੋ ਰਿਹਾ, ਉਹ ਉਹਦੇ ਖਿਲਾਫ ਹੀ ਅਸੀਂ ਕਰ ਰਹੇ। ਅਸੀਂ ਕੋਈ ਕਬਜ਼ਾ ਨਹੀਂ, ਅਸੀਂ ਤੇ ਉਹਨਾਂ ਨੂੰ ਸਿਰ ਹੱਥਾਂ 'ਚ ਦੇਣੀ ਚਾਹ ਰਹੇ ਹਾਂ ਜੀ।
ਹੂੰ ਹੂੰ ਉਹ ਕਹਿੰਦੇ ਕਿ sgpc ਨਾਲ, ਅਕਾਲ ਤਖਤ ਦੇ ਨਾਲ ਇਹਨਾਂ ਦਾ ਕੋਈ ਮਤਲਬ ਨਹੀਂ ਹੈਗਾ, ਨਾ ਇਹ ਕਹਿੰਦੇ ਅਕਾਲ ਤਖਤ ਸਾਹਿਬ ਨੂੰ ਮੰਨਦੇ ਆ, ਨਾ ਇਹ sgpc ਨੂੰ ਮੰਨਦੇ, ਇਹਨਾਂ ਨੂੰ ਸਿਰਫ ਕਹਿੰਦੇ ਉਹ ਅਰਬਾਂ ਖਰਬਾਂ ਦਾ ਬਜਟ ਦਿਖਦਾ ਪਿਆ।
ਨਹੀਂ, ਅਸੀਂ ਤੇ ਅਕਾਲ ਤਖਤ ਸਾਹਿਬ ਨੂੰ ਵੀ ਸਮਰਪਿਤ ਹਾਂ ਤੇ ਗੁਰੂ ਨੂੰ ਸਮਰਪਿਤ ਹਾਂ ਅਸੀਂ।
ਹੂੰ
ਬਾਕੀ ਜੋ ਉਹ ਕਹੀ ਜਾਂਦੇ, ਕੋਈ ਨਹੀਂ ਕਹੀ ਜਾਣ ਦੋ, ਆਪਾਂ ਨੂੰ ਉਹਨਾਂ ਦੇ ਕਿਸੇ ਦੇ ਕਹਿਣ ਤੇ ਕੋਈ ਨਹੀਂ।
ਹੂੰ ਹੂੰ
ਅਸੀਂ ਆਪਣੇ ਗੁਰੂ ਨੂੰ ਸਮਰਪਿਤ ਹੋ ਕੇ ਚੱਲ ਰਹੇ ਹਾਂ।
ਹੂੰ
ਬਾਕੀ ਉਹ ਜੋ ਜੋ ਕੋਈ ਠੀਕ ਕਹੀ ਜਾਂਦਾ ਤਾਂ ਵੀ ਠੀਕ ਹੈ, ਜੇ ਕੋਈ ਗਲਤ ਕਹੀ ਜਾਂਦਾ ਤਾਂ ਵੀ ਕੋਈ ਗਲਤ ਨਹੀਂ। ਅਸੀਂ ਆਪਾਂ ਆਪਾਂ ਤੇ ਗੁਰੂ ਨੂੰ ਜਵਾਬਦੇਹ ਹਾਂ।
ਹੂੰ ਹੂੰ ਅੱਛਾ, ਮੈਂ ਇੱਕ ਆਖਰੀ ਗੱਲ ਵੀ ਪੁੱਛਣੀ ਚਾਹੁੰਦਾ ਐਕਚੁਅਲੀ ਉਹਦੇ ਬਾਰੇ।
ਬਸ ਠੀਕ ਜੀ।
ਇਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਇਲੈਕਸ਼ਨਸ ਦੇ ਵਿੱਚ ਫਿਲਹਾਲ ਤੁਹਾਡੇ ਵੱਲੋਂ ਜਿਹੜੇ ਬੰਦੇ ਆ, ਮਤਲਬ ਜਿਹੜੇ ਉਮੀਦਵਾਰ ਤੁਸੀਂ ਖੜ੍ਹੇ ਕਰਨਾ ਚਾਹੁੰਦੇ ਹੋ, ਉਹ ਇਕੱਠੇ ਨਹੀਂ ਹੋ ਰਹੇ। ਇਹਦੇ ਬਾਰੇ ਵੀ ਤੁਹਾਡੀ ਕੋਈ ਸਟੇਟਮੈਂਟ ਹੈਗੀ? Because S G P C elections ਨੂੰ ਲੈ ਕੇ ਸਿੱਖ ਕੌਮ ਜਿਹੜੀ ਕਾਫੀ ਮਤਲਬ ਵਲਨਰੇਬਲ ਹੈ ਇਸ ਵੇਲੇ, ਕਿਸ ਤਰ੍ਹਾਂ ਦੇਖ ਰਹੇ ਹੋ ਇਹਨੂੰ? ਕੀ ਤੁਹਾਡੀ ਪ੍ਰੋਸੈਸ ਹੈਗੀ ਹੈ?
ਨਹੀਂ ਜੀ, ਅਸੀਂ ਤੇ ਅਜੇ ਕੋਈ ਇਹਦੇ ਬਾਰੇ ਚ ਅਸੀਂ ਨਾ ਤਾਂ ਕੋਈ ਉਮੀਦਵਾਰ ਅਜੇ ਚੁਣਿਆ ਹੀ, ਅਸੀਂ ਸੰਗਤ ਚੋਂ ਹੀ ਚੁਣਨੇ ਆ ਜੀ।
ਹੂੰ ਹੂੰ
ਸੰਗਤਾਂ ਦੇ ਜਿਹੜੇ ਇਲਾਕੇ ਦੇ ਲੋਕ ਚੁਣਨਗੇ, ਅਸੀਂ ਕੋਈ ਅਸੀਂ ਕੋਈ ਉਮੀਦਵਾਰ ਨਹੀਂ ਦੇਵਾਂਗੇ।
ਹੂੰ
ਜੋ ਸੰਗਤਾਂ ਦਾ ਫੈਸਲਾ ਹੋਊਗਾ ਉਹਨੂੰ ਮੰਨਿਆ ਜਾਏਗਾ।
ਹੂੰ ਠੀਕ ਹੈ, ਠੀਕ ਹੈ ਤਰਸੇਮ ਜੀ, thank you.
ਠੀਕ ਹੈ ਜੀ।